ਜੇ ਡੱਲੇਵਾਲ ਨੂੰ ਕੁਛ ਹੁੰਦਾ ਹੈ, ਸਾਰਿਆਂ ਨਾਲੋਂ ਮੁੱਖ ਜ਼ਿੰਮੇਵਾਰ ਹੋਊਗਾ ਸੈਂਟਰ, ਦੂਜੇ ਨੰਬਰ ਤੇ ਹੋਊਗੀ ਪੰਜਾਬ ਸਰਕਾਰ। ਇਹ ਦੋਨੇ ਜ਼ਿੰਮੇਵਾਰ ਹੋਣਗੀਆਂ, ਨਾ ਉਹਨਾਂ ਨੂੰ ਬਹਾਉਣ ਵਾਲਾ ਜ਼ਿੰਮੇਵਾਰ ਹੈ, ਨਾ ਦੂਜੇ ਜ਼ਿੰਮੇਵਾਰ ਹੈਗੇ।
ਪਰ ਸੋਸ਼ਲ ਮੀਡੀਆ ਦੇ ਉੱਤੇ ਜਾਂ ਬਾਕੀ ਜਥੇਬੰਦੀਆਂ ਤੇ ਇਹ ਕਹਿ ਰਿਹਾ ਕਿ ਜ਼ਿੰਮੇਵਾਰ ਹੋਣਗੀਆਂ ਉਹ ਜਥੇਬੰਦੀਆਂ ਜਿਹੜੀਆਂ ਪੰਜਾਬ 'ਚ ਬੈਠੀਆਂ, ਬਾਰਡਰਾਂ ਤੇ ਨਹੀਂ ਗਈਆਂ।
ਧੀ ਭੈਣ ਉਦੋਂ ਵੀ ਉਹਨਾਂ ਨੇ ਇੱਕ ਕੀਤੀ ਹੈ, ਉਸੇ ਕੰਮ ਤੇ ਉਹ ਹੁਣ ਆਏ ਹੋਏ ਹੈ। ਜਿਨ੍ਹਾਂ ਨੇ ਜਾ ਕੇ ਉਹ ਸੱਬੀ ਵਾਲਾ ਹੈ ਗਿਆ, ਉੱਥੇ ਨਿਹੰਗਾਂ ਨੇ ਕਤਲ ਕੀਤਾ ਹੈ ਗਿਆ, ਸਾਡੀ ਸਟੇਜ ਤੇ ਵੀ ਕਬਜ਼ਾ ਕਰਨ ਆਏ ਹੋਏ ਸੀਗੇ ਛੱਬੀ ਤੋਂ ਬਾਅਦ ਸਤਾਈ ਤਰੀਕ ਨੂੰ। ਇਹ ਉਹਨਾਂ ਦਾ ਕੰਮ ਹੈ, ਉਹੀ ਤਰ੍ਹਾਂ ਸਾਰੀਆਂ ਉੱਥੇ ਫਿਰ ਜਾ ਵੜੀਆਂ ਹੈਗੀਆਂ, ਉਹ ਉਹਨਾਂ ਦਾ ਕੰਮ ਹੀ ਇਹ, ਹੋਰ ਤਾਂ ਹੈ ਨਹੀਂ ਹੈਗਾ।
ਘਰਾਂ ਦੇ ਵਿੱਚ ਬਹਿ ਕੇ ਜਾਂ ਆਪੋ ਆਪਣੇ ਸ਼ਹਿਰਾਂ ਦੇ ਵਿੱਚ ਇਕੱਠ ਕਰਕੇ ਐਵੇਂ ਕਹਿੰਦੇ ਕਿਸਾਨੀ ਨਹੀਂ ਬਚਣੀ, ਨਾ ਮੰਗਾਂ ਮੰਨੀਆਂ ਜਾਣ।
ਦੇਖੋ, ਜੇ ਕੋਈ ਇਹ ਕਹਿੰਦਾ ਵੀ ਜਿਹੜੇ ਬਾਰਡਰਾਂ ਤੇ ਬੈਠੇ ਉਹ ਲੜ ਰਹੇ ਹੈ, ਜੇ ਬਾਰਡਰਾਂ ਤੇ ਬੈਠ ਕੇ ਲੜਾਈ ਹੁੰਦੀ ਹੈ, ਫਿਰ ਪੰਜਾਬ ਦੇ ਰੇਲਾਂ ਕਿਉਂ ਰੋਕੀਆਂ?
ਗੈਰ ਰਾਜਨੀਤਿਕ ਦੇ ਕਾਕਾ ਕੋਟਾ ਜਿਹੜੇ ਉਹ ਇਹ ਕਹਿੰਦੇ ਨੇ ਕਿ ਮੀਟਿੰਗਾਂ ਮੂਟਿੰਗਾਂ ਵਾਲਾ ਸਮਾਂ ਹੁਣ ਗਿਆ, ਆਗੂ ਤਾਂ ਮਰਨ ਵਰਤੇ ਬੈਠਾ, ਹੁਣ ਮੀਟਿੰਗਾਂ ਕਰਕੇ ਕਰਨਾ ਕੀ ਆ?
ਚਲੋ, ਇਹ ਸਿਆਣਪ ਗੱਲ ਨਹੀਂ ਬਾਹਲੀ ਮੈਨੂੰ ਲੱਗਦੀ ਹੈ। ਜੇ ਕੋਈ ਐਂ ਬੋਲਦਾ ਆਗੂ, ਜੇ ਕੋਈ ਆਗੂ ਉੱਥੇ ਪਤਾ ਲੈਣ ਗਏ ਹੈ, ਉਹ ਤਾਂ ਉਹਨਾਂ ਨੂੰ ਵੀ ਕੀ ਕਹਿ ਗਿਆ, ਇਹ ਤਾਂ ਹੁਣ ਉਹਨਾਂ ਦੀ ਆਪਦੀ ਮੱਤ।